ਬੜੇ ਹਰਸ਼ੋ ਉਲਾਸ ਨਾਲ ਮਨਾਇਆ ਜਾਂਦਾ ਹੈ ਔਰ ਬੇਸਿਕਲੀ ਤਿਉਹਾਰਾਂ ਦੀ ਡੈਫੀਨੇਸ਼ਨ ਤਾਂ ਇਹੀ ਹੁੰਦੀ ਹੈ ਕਿ ਪੁਰਾਣੇ ਮਨ ਮੁਟਾਵ ਸਭ ਖਤਮ ਕਰਕੇ ਸਭ ਇਕੱਤਰਿਤ ਹੋ ਕੇ ਪੂਰੇ ਉਤਸ਼ਾਹ ਨਾਲ ਇਹ ਤਿਉਹਾਰ ਮਨਾਇਆ ਜਾਏ। ਸਿਰਫ ਲੋਕਾਂ ਦੀ ਤਰਫ ਤੋਂ ਨਹੀਂ, ਹੋਰ ਅਦਰ ਸਾਈਡਸ ਤੋਂ ਵੀ ਇਸ ਚੀਜ਼ ਨੂੰ ਥੋੜਾ ਸਟ੍ਰਿਕਟਲੀ ਬੈਨ ਕੀਤਾ ਜਾਣਾ ਚਾਹੀਦਾ। ਲੇਕਿਨ ਚੀਜ਼ਾਂ ਖਤਮ ਉਦੋਂ ਹੀ ਹੁੰਦੀਆਂ ਜਦੋਂ ਲੋਕ ਪੂਰੀ ਤਰ੍ਹਾਂ ਬਹਿਸ਼ਕਾਰ ਕਰਦੇ ਹੈ।
ਡਿਮਾਂਡ ਤੇ ਤਦ ਤੱਕ ਹੁੰਦੀ ਹੈ ਜਦ ਤੱਕ ਚੀਜ਼ ਆ ਰਹੀ ਹੈ। ਜਦੋਂ ਚੀਜ਼ ਮਿਲੇਗੀ ਨਹੀਂ ਤੇ ਡਿਮਾਂਡ ਕਿੱਥੇ ਰਹਿ ਜਾਏਗੀ? ਇਸ ਕਰਕੇ ਜਿੱਥੋਂ ਪ੍ਰੋਡਕਸ਼ਨ ਹੋ ਰਹੀ ਆ, ਉਸ ਚੀਜ਼ ਨੂੰ ਹੀ ਬੰਦ ਕਰਨਾ ਚਾਹੀਦਾ।
ਜਦੋਂ ਇੱਕ ਫੈਮਿਲੀ ਜਾਂ ਕੋਈ ਮੈਂਬਰ ਆਪਣਾ ਬਾਹਰ ਰੋਡ ਤੇ ਜਾ ਰਿਹਾ, ਉਹਦੇ ਗਲੇ 'ਚ ਡੋਰ ਪੈ ਰਹੀ ਹੈ, ਉਹਦਾ ਗਲਾ ਕੱਟਿਆ ਜਾ ਰਿਹਾ, ਉਹਦਾ ਹੱਥ ਵੱਢਿਆ ਜਾ ਰਿਹਾ, ਕੀ ਫਾਇਦਾ ਇਹੋ ਜਿਹੀ ਡੋਰ ਨਾਲ ਆਪਾਂ ਨੂੰ ਪਤੰਗ ਉਡਾਉਣ ਦਾ?
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ, ਜਿਵੇਂ ਕਿ ਅੱਜ ਲੋਹੜੀ ਦਾ ਤਿਉਹਾਰ ਹੈਗਾ ਵੈ ਔਰ ਲੋਹੜੀ ਦਾ ਤਿਉਹਾਰ ਬੜਾ ਅੱਛਾ ਕਰੇਜ਼ ਲੋਕ ਮਨਾਉਂਦੇ ਹੈਗੇ ਨੇ। ਸੋ ਆਪਾਂ ਗੱਲਬਾਤ ਕਰਦੇ ਹੈਗੇ ਆ ਲੋਹੜੀ ਦਾ ਤਿਉਹਾਰ ਦੇ ਉੱਤੇ ਤੇ ਕੱਲ ਮਕਰ ਸੰਕ੍ਰਾਂਤੀ ਵੀ ਹੈਗੀ ਹੈ, ਉਹਦੇ ਬਾਰੇ ਅਸੀਂ ਪੁੱਛਾਂਗੇ ਆਪਣੇ ਅਮੇਜ਼ਿੰਗ ਟੀਵੀ ਚੈਨਲ ਤੇ। ਸੋ ਗੱਲਬਾਤ ਕਰਦੇ ਹੈਗੇ ਆ, ਦੇਖ ਸਕਦੇ ਹੋ ਕਿੰਨਾ ਕੁ ਪਰਿਵਾਰ ਇੱਥੇ ਇਕੱਠਾ ਹੋਇਆ ਲੋਹੜੀ ਨੂੰ ਲੈ ਕੇ ਔਰ ਇਹਨਾਂ ਨੇ ਨੱਚ ਟੱਪ ਕੇ ਇਹਨਾਂ ਨੇ ਪੂਰਾ ਇੰਜੋਇਮੈਂਟ ਕੀਤਾ ਹੈਗਾ। ਸੋ ਗੱਲਬਾਤ ਕਰਦੇ ਹਾਂ। ਮੈਮ, ਤੁਹਾਡਾ ਸਵਾਗਤ ਹੈ ਅਮੇਜ਼ਿੰਗ ਟੀਵੀ। ਕਿਵੇਂ ਲੱਗਦਾ ਲੋਹੜੀ ਦਾ ਤਿਉਹਾਰ ਦੇ?
ਸਰ, ਲੋਹੜੀ ਸਾਡਾ ਪਰੰਪਰਾਗਤ ਤਿਉਹਾਰ ਹੈ ਔਰ ਬੜੇ ਹਰਸ਼ੋ ਉਲਾਸ ਨਾਲ ਮਨਾਇਆ ਜਾਂਦਾ ਹੈ ਔਰ ਬੇਸਿਕਲੀ ਤਿਉਹਾਰਾਂ ਦੀ ਡੈਫੀਨੇਸ਼ਨ ਤਾਂ ਇਹੀ ਹੁੰਦੀ ਹੈ ਕਿ ਪੁਰਾਣੇ ਮਨ ਮੁਟਾਵ ਸਭ ਖਤਮ ਕਰਕੇ ਸਭ ਇਕੱਤਰਿਤ ਹੋ ਕੇ ਪੂਰੇ ਉਤਸ਼ਾਹ ਨਾਲ ਇਹ ਤਿਉਹਾਰ ਮਨਾਇਆ ਜਾਏ। ਥੋੜਾ ਜਿਹਾ ਇਸ ਤਿਉਹਾਰ ਨੂੰ ਫਿੱਕਾ ਅੱਜਕੱਲ ਜਿਹੜੀ ਇਹ ਚਾਈਨਾ ਡੋਰ ਚੱਲ ਗਈ ਹੈ, ਇਹਨੇ ਥੋੜਾ ਜਿਹਾ ਕੰਮ ਖਰਾਬ ਕੀਤਾ ਹੈ, ਲੇਕਿਨ ਗਵਰਨਮੈਂਟ ਨੇ ਬੜਾ ਇਫੈਕਟਿਵ ਜਿਹੜੇ ਰੂਲਸ ਬਣਾਏ ਹੈ ਕਿ ਇਸ ਚੀਜ਼ ਨੂੰ ਖਤਮ ਕੀਤਾ ਜਾਏ, ਲੇਕਿਨ ਸਟਿਲ ਲੋਕ ਯੂਜ਼ ਕਰ ਰਹੇ ਹੈ ਔਰ ਮੈਨੂੰ ਲੱਗਦਾ ਇਹ ਚੀਜ਼ਾਂ ਤਾਂ ਹੀ ਖਤਮ ਹੋ ਸਕਦੀਆਂ ਜੇ ਅਸੀਂ ਇਨੀਸ਼ੀਏਟਿਵ ਲਈਏ ਖੁਦ ਤੋਂ, ਇਸ ਦਾ ਬਹਿਸ਼ਕਾਰ ਕਰੀਏ। ਸੋ ਇਹਦੀ ਐਵਜ 'ਚ ਅਸੀਂ ਦੂਸਰਾ ਨਾਰਮਲ ਰੂਟੀਨ ਧਾਗਾ ਯੂਜ਼ ਕਰੀਏ ਤੇ that will more better. ਪਰ ਉਹਦੇ 'ਚ ਵੀ ਮੈਨੂੰ ਲੱਗਦਾ ਹੈ ਕਿ ਬੱਚੇ ਵੀ ਕੀ ਕਰਨ, ਮੇਰੇ ਖਿਆਲ ਨਾਲ ਚਾਈਨਾ ਡੋਰ ਦੀ ਜਿਹੜੀ ਕੋਸਟ ਹੈ ਉਹ ਲੈਸ ਹੈ ਐਂਡ ਅਗਰ ਅਸੀਂ ਥ੍ਰੈਡ ਵਾਲੀ ਡੋਰ ਦੀ ਗੱਲ ਕਰੀਏ ਤੇ it is around 1800, ਤੇ ਲੋਕਾਂ ਨੇ ਆਪਣਾ ਸ਼ੌਂਕ ਤਾਂ ਪੂਰਾ ਕਰਨਾ ਹੀ ਹੈ। ਸੋ ਇਹ ਮੈਨੂੰ ਲੱਗਦਾ ਕਿ ਸਿਰਫ ਲੋਕਾਂ ਦੀ ਤਰਫ ਤੋਂ ਨਹੀਂ, ਹੋਰ ਅਦਰ ਸਾਈਡਸ ਤੋਂ ਵੀ ਇਸ ਚੀਜ਼ ਨੂੰ ਥੋੜਾ ਸਟ੍ਰਿਕਟਲੀ ਬੈਨ ਕੀਤਾ ਜਾਣਾ ਚਾਹੀਦਾ। ਲੇਕਿਨ ਚੀਜ਼ਾਂ ਖਤਮ ਉਦੋਂ ਹੀ ਹੁੰਦੀਆਂ ਜਦੋਂ ਲੋਕ ਪੂਰੀ ਤਰ੍ਹਾਂ ਬਹਿਸ਼ਕਾਰ ਕਰਦੇ ਹੈ।
ਸੋ ਮੈਮ ਨੇ ਗੱਲਬਾਤ ਕੀਤੀ ਹੈਗੀ, ਮੈਮ ਕਹਿੰਦੇ ਕਿ ਚਾਈਨਾ ਡੋਰ ਜਿਹੜੀ ਹੈਗੀ ਹੈ, ਕਿਤੇ ਨਾ ਕਿਤੇ ਜਾ ਕੇ ਚਾਈਨਾ ਡੋਰ ਬੰਦ ਹੋਣੀ ਚਾਹੀਦੀ ਹੈ। ਪਰ ਦੇਖਿਆ ਜਾਵੇ ਚਾਈਨਾ ਡੋਰ ਜਿਹੜੀ ਹੈਗੀ ਹੈ, ਕਿਤੇ ਨਾ ਕਿਤੇ ਜਾ ਕੇ ਲੋਕ ਲੈ ਲੈਂਦੇ ਹੈਗੇ, ਜਿਹੜੇ ਅੱਜਕੱਲ੍ਹ ਦੇ ਜਿਹੜੇ ਛੋਟੇ ਛੋਟੇ ਜਵਾਕ ਹੈਗੇ ਉਹ ਲੈ ਲੈਂਦੇ ਹੈਗੇ ਆ। ਬੜਾ ਅੱਛੀ ਇਹਨਾਂ ਨੇ ਗੱਲਬਾਤ ਕੀਤੀ ਹੈ ਅਮੇਜ਼ਿੰਗ ਟੀਵੀ ਚੈਨਲ ਉੱਤੇ। ਸੋ ਇਹਨਾਂ ਨਾਲ ਇੱਕ ਇਹਨਾਂ ਨੇ ਇਹ ਵੀ ਕਹਿਣਾ ਹੈਗਾ ਵਾ ਕਿ ਜੇ ਮੈਡਮ ਇੱਕ ਗੱਲ ਤੁਹਾਨੂੰ ਮੈਂ ਆਪਣੇ ਚੈਨਲ ਤੇ ਪੁੱਛੂੰਗਾ ਤੁਹਾਨੂੰ, ਜੇ ਸਿੱਧੀ ਅਮੇਜ਼ਿੰਗ ਆਪਣਾ ਜਿਹੜੀ ਚਾਈਨਾ ਡੋਰ ਹੈਗੀ ਹੈ, ਜੇ ਸਿੱਧੀ ਇਹਨਾਂ ਦੀ ਫੈਕਟਰੀ ਬੰਦ ਹੋ ਜਾਵੇ?
ਸਰ ਦੇਖੋ, ਜਦ ਤੱਕ ਚੀਜ਼ ਦੀ ਡਿਮਾਂਡ ਰਹੇਗੀ ਨਾ, ਉਹ ਕਦੀ ਵੀ ਸਟਾਪ ਨਹੀਂ ਹੋ ਸਕਦੀ। ਜਦੋਂ ਅਸੀਂ ਲੋਕ ਜਿਸ ਚੀਜ਼ ਨੂੰ ਅਡਾਪਟ ਕਰ ਰਹੇ ਹਾਂ, ਜਿਸ ਚੀਜ਼ ਦੀ ਡਿਮਾਂਡ ਪਬਲਿਕ ਕਰ ਰਹੀ ਹੈ, ਉਹ ਕਦੀ ਵੀ ਬੰਦ ਨਹੀਂ ਹੋ ਸਕਦੀ। ਦੇਖੋ, ਪੁਰਾਣੇ ਚੈਨਲਸ ਬੰਦ ਹੋ ਗਏ, ਦੂਰਦਰਸ਼ਨ ਬੰਦ ਹੋ ਗਿਆ, ਕਿਉਂਕਿ ਸਾਡੀ ਡਿਮਾਂਡ ਬੰਦ ਹੋ ਗਈ ਹੈ ਨਾ। ਸਾਡੀ ਡਿਮਾਂਡਸ ਜਿਸ ਤਰ੍ਹਾਂ ਜਿਸ ਤਰ੍ਹਾਂ ਜਿਸ ਚੀਜ਼ ਦੀ ਰਹੇਗੀ, ਉਹ ਚੀਜ਼ ਮਾਰਕੀਟ 'ਚ ਰਹੇਗੀ। ਸੋ ਇਹਦੇ ਲਈ ਸਭ ਤੋਂ ਬੈਸਟ ਪਾਰਟ ਹੈ, ਸਰਕਾਰਾਂ ਨੂੰ ਦੋਸ਼ ਦੇਣ ਦਾ ਉਹ ਬੈਸਟ ਹੈ ਕਿ ਤੁਸੀਂ ਸਟਾਪ ਕਰ ਦਿਓ, ਨਾ ਮਨਾਓ ਇੱਕ ਸਾਲ ਲੋਹੜੀ, ਧਾਗਿਆਂ ਦੇ ਨਾਲ, ਡੋਰਾਂ ਦੇ ਨਾਲ ਨਾ ਮਨਾਓ। ਦੇਖੋ, ਦਰਦ ਤੇ ਸਭ ਦੀ ਇਕੁਅਲ ਹੀ ਹੈ ਨਾ, ਚਾਹੇ ਉਹ ਹਿਊਮਨ ਬੀਇੰਗਸ ਹੈ, ਚਾਹੇ ਬਰਡਸ ਹੈ, ਚਾਹੇ ਕੁਝ ਵੀ ਹੈ। ਹੁਣ ਅੱਜ ਤੁਸੀਂ ਸਵੇਰੇ ਨਿਊਜ਼ 'ਚ ਦੇਖਿਓ, ਬਹੁਤ ਸਾਰੀਆਂ ਮਤਲਬ ਐਦਾਂ ਦੀਆਂ ਨਿਊਜ਼ਸ ਰਹਿਣਗੀਆਂ ਜਿਹੜੇ ਅੱਜ ਦੇ ਤਿਉਹਾਰ ਨੂੰ ਸਾਨੂੰ ਥੋੜਾ ਫੀਲ ਕਰਾਉਣਗੀਆਂ ਕਿ it's bad, ਇਹ ਬਹੁਤ ਗਲਤ ਹੋਇਆ। ਬਹੁਤ ਸਾਰੇ ਪੰਛੀ, ਚਲੋ ਉਹਨਾਂ ਨੂੰ ਤਾਂ ਛੋੜੋ, ਹਿਊਮਨ ਬੀਇੰਗਸ, ਕਈਆਂ ਦੇ ਘਰਾਂ 'ਚ ਛੋਟੇ ਛੋਟੇ ਬੱਚੇ ਇਸ ਚੀਜ਼ ਦੇ ਲਪੇਟ 'ਚ ਆਉਣਗੇ। ਲੋਕ ਟਰੈਵਲਿੰਗ ਕਰਦੇ ਆ, ਡਿਊਰਿੰਗ ਟਰੈਵਲਿੰਗ ਇਹਨਾਂ ਚੀਜ਼ਾਂ ਦੀ ਲਪੇਟ 'ਚ ਆਉਂਦੇ ਆ, ਤੇ ਮੈਨੂੰ ਲੱਗਦਾ ਹੈ ਕਿ ਸਾਨੂੰ ਹੀ ਸਮਝਣਾ ਪੈਣਾ, governments cannot do anything.
Ma'am, ਇੱਕ ਗੱਲ ਹੋਰ ਮੈਂ ਤੁਹਾਨੂੰ ਪੁੱਛੂੰਗਾ ਕਿ ਜਿਵੇਂ ਹੈ ਆਪਣਾ ਲੋਹੜੀ ਦਾ ਤਿਉਹਾਰ ਆਉਂਦਾ, ਲੋਹੜੀ ਦਾ ਤਿਉਹਾਰ ਨੂੰ ਬੜਾ ਅੱਛਾ ਕਰੇਜ਼ ਲੋਕ ਮਨਾਉਂਦੇ ਨੇ, ਲੋਹੜੀ ਦੇ ਤਿਉਹਾਰ ਨੂੰ ਕਰੇਜ਼ ਮਨਾਉਂਦੇ ਆ ਔਰ ਬਾਕੀ ਜਿਹੜੇ ਤਿਉਹਾਰ ਹੁੰਦੇ ਉਹਨਾਂ ਵਾਸਤੇ?
ਨਹੀਂ ਸਰ, ਤਿਉਹਾਰ ਤੇ ਸਾਰੇ ਹੀ ਲੋਕ ਬੜੇ ਕਰੇਜ਼ ਨਾਲ ਮਨਾਉਂਦੇ ਆ, ਐਸੀ ਗੱਲ ਨਹੀਂ ਹੈ। ਬਸ ਅਗਰ ਅਸੀਂ ਹੋਲੀ ਦੀ ਗੱਲ ਕਰੀਏ ਤੇ ਰੰਗ ਡੁਪਲੀਕੇਟ ਆਣੇ ਸ਼ੁਰੂ ਹੋ ਗਏ ਹੈ। ਅਗਰ ਲੋਹੜੀ ਦੀ ਗੱਲ ਕਰੀਏ ਤੇ ਥੋੜਾ ਜਿਹਾ ਮਨ ਫਿੱਕਾ ਹੋ ਜਾਂਦਾ ਹੈ ਇਹ ਡੋਰਾਂ ਦੀ ਵਜ੍ਹਾ ਨਾਲ। ਅਦਰਵਾਈਜ਼ ਇਹ ਤੇ ਸਾਡੇ ਬਹੁਤ ਮਤਲਬ ਪਰੰਪਰਾਗਤ ਤਿਉਹਾਰ ਹੈ ਐਂਡ ਸਭ ਬਹੁਤ ਹਰਸ਼ੋਉੱਲਾਸ ਨਾਲ ਮਨਾਇਆ ਜਾਂਦਾ ਹੈ ਔਰ ਇਹਦੇ ਨਾਲ ਨਾਲ ਹੋਰ ਸਾਡੇ ਬੜੇ ਰਿਚੁਅਲਸ ਇਹਦੇ ਨਾਲ ਜੁੜੇ ਹੋਏ ਹੈ, ਜਿਨ੍ਹਾਂ ਦੇ ਘਰ ਬੇਟਾ ਬੇਟੀਆਂ ਹੋਈਆਂ, ਅੱਜ ਕੱਲ੍ਹ ਤੇ ਲੋਕ ਬੇਟੀਆਂ ਦੀਆਂ ਲੋਹੜੀਆਂ ਪਾ ਰਹੇ ਨੇ, ਵਿਆਹ ਹੋਏ ਨੇ। ਸੋ ਮਤਲਬ ਸਾਲ 6 ਮਹੀਨੇ ਪਹਿਲੇ ਜਿਨ੍ਹਾਂ ਦੇ ਘਰ ਵਿਆਹ ਹੋਇਆ ਉਹਨਾਂ ਦੀ ਪਹਿਲੀ ਲੋਹੜੀ ਹੈ, ਕਿ ਜੇ ਕਿਸੇ ਦੇ ਬੱਚਾ ਹੋਇਆ ਤੇ ਉਹਨਾਂ ਦੀ ਪਹਿਲੀ, ਮਤਲਬ ਇਹਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਰੈਲੇਵੈਂਟ ਹੈ। ਸੋ it's
ਅੱਜ ਫਿਰ ਖੁਸ਼ੀ ਮਨਾ ਰਹੇ ਹੋ ਅੱਜ ਫਿਰ?
ਬਿਲਕੁਲ ਬਿਲਕੁਲ ਸਰ।
ਅੱਜ ਫਿਰ ਨੱਚਿਆ ਟੱਪਿਆ ਪੂਰੀ ਟੀਮ ਦੇ ਨਾਲ?
ਬਿਲਕੁਲ ਸਰ, ਬਿਲਕੁਲ ਬਿਲਕੁਲ।
ਕਿਵੇਂ ਦਾ ਅੱਜ ਇੰਜੋਇਮੈਂਟ ਲੱਗ ਰਿਹਾ?
ਬਹੁਤ ਵਧੀਆ ਲੱਗਿਆ ਸਰ, ਬਹੁਤ ਵਧੀਆ ਲੱਗਿਆ ਔਰ ਇਸ ਤਰ੍ਹਾਂ ਹੀ ਤਿਉਹਾਰ ਆਉਂਦੇ ਰਹਿਣ, ਪਰਮਾਤਮਾ ਸਭ ਦੇ ਘਰ 'ਚ ਸੁੱਖ ਸ਼ਾਂਤੀ ਰੱਖੇ ਔਰ ਸਭ ਬਹੁਤ ਖੁਸ਼ੀ ਖੁਸ਼ੀ ਸਭ ਤਿਉਹਾਰ ਮਨਾਉਣ।
ਸੋ ਗੱਲਬਾਤ ਵੀ ਕੀਤੀ ਹੈ, ਬੜਾ ਅੱਛਾ ਲੱਗਿਆ ਹੈਗਾ ਵਾ। ਮੈਂ ਤਾਂ ਇਹ ਕਹਾਂਗਾ ਕਿ ਇੱਦਾਂ ਹੀ ਹੈ ਲਗਾਤਾਰ ਸਾਲ ਦੀ ਸਾਲ ਜਿਹੜੇ ਲਗਾਤਾਰ ਜਿਹੜੇ ਤਿਉਹਾਰ ਆਉਂਦੇ ਇੱਦਾਂ ਹੀ ਹੈ ਖੁਸ਼ੀ ਨਾਲ ਮਨਾਏ ਜਾਣ। ਸੋ ਮੈਂ ਹੋਰ ਜਾਣਿਆਂ ਨਾਲ ਵੀ ਗੱਲਬਾਤ ਕਰਦਾ। ਭਾਜੀ, ਸਵਾਗਤ ਹੈ ਅਮੇਜ਼ਿੰਗ ਟੀਵੀ, ਕੀ ਕਹਿਣਾ ਚਾਹੋਗੇ?
ਪਹਿਲੇ ਤੇ ਸਭ ਨੂੰ ਹੈਪੀ ਲੋਹੜੀ ਜੀ। ਮੈਂ ਸਿਰਫ ਇੱਕ ਗੱਲ ਕਰਦਾ, ਮੈਡਮ ਨੇ ਗੱਲ ਕੀਤੀ, ਤੁਸੀਂ ਇੱਕ ਗੱਲ ਕੀਤੀ ਵੀ ਫੈਕਟਰੀਆਂ ਬੰਦ ਹੋ ਜਾਣੀਆਂ ਚਾਹੀਦੀਆਂ। ਬਿਲਕੁਲ ਫੈਕਟਰੀਆਂ ਬੰਦ ਹੋਣੀਆਂ ਚਾਹੀਦੀਆਂ। ਡਿਮਾਂਡ, ਮੈਡਮ ਕਹਿੰਦੇ ਡਿਮਾਂਡ ਤੇ ਤਦ ਤੱਕ ਹੁੰਦੀ ਹੈ ਜਦ ਤੱਕ ਚੀਜ਼ ਆ ਰਹੀ ਹੈ। ਜਦੋਂ ਚੀਜ਼ ਮਿਲੇਗੀ ਨਹੀਂ ਤੇ ਡਿਮਾਂਡ ਕਿੱਥੇ ਰਹਿ ਜਾਏਗੀ? ਇਸ ਕਰਕੇ ਜਿੱਥੋਂ ਪ੍ਰੋਡਕਸ਼ਨ ਹੋ ਰਹੀ ਆ ਉਸ ਚੀਜ਼ ਨੂੰ ਹੀ ਬੰਦ ਕਰਨਾ ਚਾਹੀਦਾ। ਅੱਜ ਵੀ ਬਹੁਤ ਵਿਕ ਰਹੀ ਆ ਡੋਰ, ਸਰਕਾਰ ਨੇ ਬਹੁਤ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਆ ਪਰ ਨਹੀਂ ਪਈ, ਫਿਰ ਵੀ ਵਿਕ ਰਹੀ ਆ। ਪਰ ਇਹ ਬਿਲਕੁਲ ਨਹੀਂ ਵਿਕਣੀ ਚਾਹੀਦੀ। ਡੋਰ ਧਾਗੇ ਵਾਲੀ ਆ, ਪਤੰਗ ਉਡਾਉਣ ਦਾ ਮਜ਼ਾ ਵੀ ਧਾਗੇ ਵਾਲੀ ਡੋਰ ਨਾਲ ਆਉਂਦਾ। ਜਦੋਂ ਦਾ ਚਾਈਨਾ ਡੋਰ ਚੱਲੀ ਆ, ਬੜੇ ਲੋਕਾਂ ਦਾ ਪਤੰਗ ਉਡਾਉਣ ਦੇ ਵਿੱਚ ਕਰੇਜ਼ ਖਤਮ ਹੋ ਗਿਆ। ਤੇ ਮੈਂ ਸਿਰਫ ਇਹੀ ਕਹੂੰਗਾ ਕਿ ਚਾਈਨਾ ਡੋਰ ਦਾ ਬਿਲਕੁਲ ਬਾਈਕਾਟ ਹੋਣਾ ਚਾਹੀਦਾ ਔਰ ਧਾਗੇ ਵਾਲੀ ਡੋਰ ਨੂੰ ਪ੍ਰੈਫਰ ਕਰਨਾ ਚਾਹੀਦਾ, ਤਾਂ ਹੀ ਲੋਹੜੀ ਦਾ ਤਿਉਹਾਰ ਬਹੁਤ ਵਧੀਆ ਤਰੀਕੇ ਨਾਲ, ਹੋਰ ਜ਼ਿਆਦਾ ਬੈਟਰ ਤਰੀਕੇ ਨਾਲ ਮਨਾਇਆ ਜਾ ਸਕਦਾ।
ਅੱਜ ਫਿਰ ਖੁਸ਼ੀ ਮਨਾ ਰਹੇ ਹੋ ਨੱਚ ਟੱਪ ਕੇ?
ਬਿਲਕੁਲ ਬਿਲਕੁਲ ਜੀ।
ਤੇ ਨੱਚੇ ਵੀ ਹੈਗੇ ਸੀ ਅੱਜ?
ਬਿਲਕੁਲ ਜੀ।
ਠੀਕ ਹੈ, ਸੋ ਗੱਲਬਾਤ ਕੀਤੀ ਹੈ, ਬੜਾ ਅੱਛਾ ਲੱਗਿਆ ਹੈਗਾ ਵਾ। ਮੈਂ ਹੋਰ ਪਰਿਵਾਰ ਨਾਲ ਵੀ ਗੱਲਬਾਤ ਕਰਦਾ। ਭਾਜੀ, ਸਵਾਗਤ ਹੈ ਅਮੇਜ਼ਿੰਗ ਟੀਵੀ, ਕੀ ਕਹਿਣਾ ਚਾਹੁੰਦੇ?
ਸਰ, ਮੈਂ ਤਾਂ ਇਹੀ ਕਹੂੰਗਾ ਜੀ, ਦੇਖੋ ਮੇਰੇ ਕੋਲ ਅੱਜ ਵੀ ਨਾ ਵੀ ਅਸੀਂ ਜਿਹੜੀ ਆਪਣੇ ਇਹ ਸਾਡਾ ਪਰਿਵਾਰ ਹੈ, ਸਾਡਾ ਇੱਕ ਮਹੱਲਾ ਆ, ਉਹ ਸਾਡਾ ਪਰਿਵਾਰ ਹੈ।
ਅਸੀਂ ਇੱਕ ਮੁਹੱਲਾ, ਇੱਕ ਪਰਿਵਾਰ ਬਣ ਕੇ ਪੂਰਾ ਇੰਜੋਏ ਕਰਦੇ ਹਾਂ, ਲੇਕਿਨ ਜੋ ਅਸੀਂ ਅੱਜ ਇੰਜੋਏ ਕੀਤਾ ਨੋਰਮਲ ਡੋਰ ਦੇ ਨਾਲ, ਠੀਕ ਹੈ ਜੀ, ਸਾਨੂੰ ਬਹੁਤ ਵਧੀਆ ਲੱਗਾ। ਚਾਹੇ ਅਸੀਂ ਇੱਕ ਵੀ ਪਤੰਗ ਬੋ ਨਹੀਂ ਕੀਤਾ, ਲੇਕਿਨ ਆਪਣੇ ਕਰਾਏ, ਲੇਕਿਨ ਸਾਡੇ ਬੱਚੇ ਨੇ ਵਧੀਆ ਇੰਜੋਏ ਕੀਤਾ। ਬਟ ਇਹ ਹੈ ਵੀ ਜਿਹੜੀਆਂ ਮੇਰੇ ਕੋਲ ਅੱਜ ਵੀ ਮੇਰੇ ਕੋਲ ਕਾਫੀ ਫੋਟੋਸ ਆਈ ਹੈ ਤੇ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ ਵੀ ਜਿਵੇਂ ਇੱਕ ਲੇਡੀਜ਼ ਹੈ, ਦੇਖੋ ਚਾਈਨਾ ਡੋਰ ਨਾਲ ਕਿੰਨੀ ਡੈਮੇਜ ਹੋਏ ਨੇ, ਦੇਖੋ।
ਦੇਖ ਸਕਦੇ ਹੋ ਬਿਲਕੁਲ।
ਆਹ ਦੇਖੋ ਜੀ, ਇਹ ਚਾਈਨਾ ਡੋਰ ਨਾਲ ਕਿੰਨੀ ਡੈਮੇਜ ਹੋਈ ਹੈ ਜੀ, ਬਹੁਤ ਬੁਰੀ ਤਰ੍ਹਾਂ ਇਹ ਕੱਟੇ ਗਏ ਨੇ, ਹੈ ਨਾ, ਆਖੋ ਬਹੁਤ ਬੁਰੀ ਤਰ੍ਹਾਂ। ਤੇ ਮੈਂ ਇਹੀ ਕਹੂੰਗਾ ਸਰਕਾਰ ਵੱਲੋਂ, ਮੈਨੂੰ ਇਹੀ ਗੁਜ਼ਾਰਿਸ਼ ਹੈ ਸਰਕਾਰ ਨੂੰ ਕਿ ਇਹ ਚਾਈਨਾ ਡੋਰ ਜਿੱਥੋਂ ਪਿੱਛੋਂ ਆਉਂਦੀ ਹੈ ਉੱਥੇ ਨਕੇਲ ਕੱਸੋ, ਚਾਈਨਾ ਡੋਰ ਇੱਥੇ ਆਉਣੀ ਨਹੀਂ ਚਾਹੀਦੀ। ਅਗਰ ਇੱਥੇ ਨਹੀਂ ਹੋਊਗੀ ਤਾਂ ਕੋਈ ਲਊਗਾ ਹੀ ਨਹੀਂ। ਹੁਣ ਸਾਡੇ ਬੱਚਿਆਂ ਨੇ ਫੁੱਲ ਇੰਜੋਏ ਕੀਤਾ, ਚਾਹੇ ਪਤੰਗ ਬੋ ਨਹੀਂ ਕੀਤੇ, ਕਰਾਏ ਹੀ ਆ, ਲੇਕਿਨ ਅਸੀਂ ਨੱਚ ਟੱਪ ਕੇ ਆਪਣਾ ਵਧੀਆ ਇੰਜੋਏ ਕੀਤਾ। ਹੁਣ ਆਹ ਮੇਰਾ ਬੇਟਾ ਆ, ਦੇਖੋ ਜੀ, ਆਹ ਇੱਕ ਹਫ਼ਤਾ ਪਹਿਲਾਂ ਇਹਦੇ ਗਲੇ ਡੋਰ ਪਈ ਸੀ, ਆਹ ਦੇਖੋ, ਇਹਦਾ ਗਲਾ ਕੱਟਿਆ ਗਿਆ ਸੀਗਾ, ਗਲਾ ਬਚਿਆ, ਇਹਨੇ ਹੱਥ 'ਤੇ ਡੋਰ ਪਾਈ, ਉਸ ਤੋਂ ਬਾਅਦ ਇਹਦੀਆਂ ਉਂਗਲਾਂ ਕੱਟੀਆਂ ਗਈਆਂ ਤੇ ਇਹਦੇ ਉਂਗਲਾਂ ਦੇ ਵਿੱਚ ਆਪਣੇ ਆਹ ਟਾਂਕੇ ਲੱਗੇ ਸੀਗੇ ਜੀ, ਹਨਾ, ਆਹ ਦੇਖੋ ਜੀ, ਆਹ ਟਾਂਕੇ ਲੱਗੇ ਆ। ਤੇ ਇਸ ਕਰਕੇ ਅਸੀਂ ਚਾਈਨਾ ਡੋਰ ਦਾ ਬਿਲਕੁਲ ਬਹਿਸ਼ਕਾਰ ਕਰਤਾ, ਅਸੀਂ ਚਾਈਨਾ ਡੋਰ ਲਿਆਂਦੀ ਨਹੀਂ ਅੱਜ। ਤੇ ਲੇਕਿਨ ਹਜੇ ਵੀ ਇਹਦੀ ਉਂਗਲਾਂ ਨਾ ਜਿਹੜੀਆਂ ਪ੍ਰੋਪਰ ਕੰਮ ਨਹੀਂ ਕਰ ਰਹੀਆਂ। ਅਸੀਂ ਇਹ ਕਹਿੰਦੇ ਵੀ ਸਾਰੇ ਆਪਣੇ ਪੰਜਾਬ ਵਾਸੀਆਂ ਨੂੰ ਇਹੀ ਚਾਹੀਦਾ ਵੀ ਚਾਈਨਾ ਡੋਰ ਨੂੰ ਛੱਡ ਦਿਓ, ਆਪਣੇ ਨੋਰਮਲ ਡੋਰ ਨਾਲ ਆਪਣਾ ਇੰਜੋਏ ਕਰੋ ਜੋ ਵੀ ਹੈਗਾ।
ਹਾਂਜੀ, ਅੱਛਾ ਮੈਸੇਜ ਦਿੱਤਾ ਹੈਗਾ ਕਿ ਇਹਨਾਂ ਦਾ ਵੀ ਇਹੀ ਕਹਿਣਾ ਕਿ ਚਾਈਨਾ ਜਿਹੜੀ ਡੋਰ।
ਸਾਡੀ ਗੁੜੀਆ ਹੈਗੀ ਆ ਤੇ ਇਹਦਾ ਵੀ ਹੱਥ ਦੇਖੋ ਵੱਢਿਆ ਗਿਆ ਸੀਗਾ, ਆਹ ਦੇਖੋ, ਆਹ ਸਾਰਾ ਇਹ ਇਹਨੂੰ ਬਚਾਉਣ ਦੇ ਚੱਕਰ 'ਚ ਇਹਨੇ ਡੋਰ ਨੂੰ ਹੱਥ ਪਾਇਆ ਤੇ ਇਹਦਾ ਵੀ ਹੱਥ ਵੱਢਿਆ ਗਿਆ ਇੱਥੋਂ, ਆਹ ਦੇਖੋ। ਅਸੀਂ ਇਹ ਕਹਿੰਦੇ ਆ ਕਿ ਆਪਣਾ ਨਾ ਸੋਚੋ, ਆਪਣੇ ਆਉਣ ਵਾਲੀ ਪੀੜ੍ਹੀ ਦਾ, ਆਪਣੇ ਬੱਚਿਆਂ ਦਾ ਸੋਚੋ ਕਿ ਆਪਣੇ ਬੱਚਿਆਂ ਦਾ ਭਵਿੱਖ ਕੀ ਹੈ। ਜਦੋਂ ਇੱਕ ਫੈਮਿਲੀ ਜਾਂ ਕੋਈ ਮੈਂਬਰ ਆਪਣਾ ਬਾਹਰ ਰੋਡ ਤੇ ਜਾ ਰਿਹਾ, ਉਹਦੇ ਗਲੇ 'ਚ ਡੋਰ ਪੈ ਰਹੀ ਹੈ, ਉਹਦਾ ਗਲਾ ਕੱਟਿਆ ਜਾ ਰਿਹਾ, ਉਹਦਾ ਹੱਥ ਵੱਢਿਆ ਜਾ ਰਿਹਾ, ਕੀ ਫਾਇਦਾ ਇਹੋ ਜਿਹੀ ਡੋਰ ਨਾਲ ਆਪਾਂ ਨੂੰ ਪਤੰਗ ਉਡਾਉਣ ਦਾ, ਦੱਸੋ।
ਸੋ ਗੱਲਬਾਤ ਕੀਤੀ ਹੈ ਕਿ ਇਹਨਾਂ ਦਾ ਕਹਿਣਾ ਹੈਗਾ ਵਾ ਕਿ ਜਿਹੜੀ ਚਾਈਨਾ ਡੋਰ ਹੈਗੀ ਆ, ਇਹਨੂੰ ਬਿਲਕੁਲ ਅਵੋਇਡ ਕੀਤਾ ਜਾਵੇ ਔਰ ਚਾਈਨਾ ਡੋਰ ਦੀ ਵਰਤੋਂ ਨਾ ਕਰੋ। ਜਿਹੜਾ ਕੱਚਾ ਧਾਗਾ ਹੈਗਾ ਉਹਦਾ ਹੀ ਇੰਜੋਇਮੈਂਟ ਕਰੋ ਔਰ ਡੀਜੇ ਲਾ ਕੇ ਵਧੀਆ ਇੰਜੋਇਮੈਂਟ ਕਰੋ। ਔਰ ਸੋ ਮੈਂ ਗੱਲਬਾਤ ਕਰਦਾ ਹੋਰ ਪਰਿਵਾਰ ਨਾਲ। ਮੈਡਮ, ਕਿਵੇਂ ਲੱਗਦਾ ਅੱਜ?
ਸਰ, ਅੱਜ ਬਹੁਤ ਵਧੀਆ ਲੱਗ ਰਿਹਾ। ਜੈ ਸ਼੍ਰੀ ਰਾਮ ਸਾਰਿਆਂ ਨੂੰ। ਸਰ, ਸਭ ਤੋਂ ਪਹਿਲੇ ਤਾਂ ਇਹ ਗੱਲ ਹੈ ਕਿ ਸਰਕਾਰ ਨੂੰ ਜਿਹੜੀ ਮੈਨੂਫੈਕਚਰ ਯੂਨਿਟ ਹੈ ਉਹਨਾਂ ਤੇ ਨਕੇਲ ਪਾਣੀ ਚਾਹੀਦੀ ਹੈ ਤਾਂ ਕਿ ਅੱਗੇ ਸਪਲਾਈ ਨਾ ਹੋਵੇ। ਸਰਕਾਰ ਉਹਨਾਂ ਤੇ ਨਕੇਲ ਪਾਉਂਦੀ ਨਹੀਂ, ਉਸ ਤੋਂ ਬਾਅਦ ਜਿਹੜੇ ਨਜਾਇਜ਼ ਉਹਨਾਂ ਨੂੰ ਪਕੜ ਲੈਂਦੀ ਹੈ, ਜਦ ਕਿ ਮੈਨੂਫੈਕਚਰ ਯੂਨਿਟ ਦੇ ਜੇ ਬੰਦ ਕਰਾਇਆ ਜਾਵੇ ਤਾਂ ਚਾਈਨੀਜ਼ ਡੋਰ ਅੱਗੇ ਹੀ ਨਾ ਜਾਵੇ। ਠੀਕ ਹੈ, ਇਸ ਕਰਕੇ ਹੁਣ ਕਾਫੀ ਜ਼ਿਆਦਾ ਜਿੱਦਾਂ ਕਿ ਲੇਡੀਜ਼ ਜਾਂਦੀਆਂ ਨੇ ਬਾਹਰ, ਹੁਣ ਕੱਲ੍ਹ ਆਪਾਂ ਦੇਖਾਂਗੇ ਨਿਊਜ਼ਪੇਪਰ, ਸਭ ਤੋਂ ਜ਼ਿਆਦਾ ਖਬਰਾਂ ਇਹੀ ਹੋਣਗੀਆਂ, ਕਿਸੇ ਦੀ ਗਲਾ ਕੱਟਿਆ ਗਿਆ, ਕਿਸੇ ਦੇ ਹੱਥ ਕੱਟੇ ਗਏ, ਕਿਸੇ ਦੀ ਬਾਜੂ। ਤਾਂ ਇਸ ਕਰਕੇ ਜਿਹੜੀ ਡੋਰ ਹੈਗੀ ਆ ਉਹ ਸਿੰਪਲੀ ਤੌਰ ਤੇ ਮਤਲਬ ਜਿਹਦੇ ਨਾਲ ਕਿਸੇ ਨੂੰ ਵੀ ਨੁਕਸਾਨ ਨਾ ਹੋਵੇ, ਉਹਦੇ ਨਾਲ ਹੀ ਸਾਨੂੰ ਪਤੰਗ ਉਡਾਉਣਾ ਚਾਹੀਦਾ ਤੇ ਇੰਜੋਏ ਕਰਨਾ ਚਾਹੀਦਾ।
ਜੀ। ਮੈਡਮ, ਇੱਕ ਹੈ, ਪਿਛਲੇ ਦਿਨ ਇੱਕ ਗਿਆਸਪੁਰੇ ਦੀ ਲੜਕੀ ਇੱਕ ਹੈਗੀ ਸੀ, ਉਹ ਆਪਣੇ ਫਲਾਈਓਵਰ ਤੇ ਜਾ ਰਹੀ ਹੈਗੀ ਸੀ, ਉਹ ਆਪਣਾ ਟੂ ਵੀਲਰ ਦੇ ਉੱਤੇ ਹੈਗੀ ਸੀ, ਉਹਦਾ ਗਲਾ ਕੱਟ ਹੋ ਗਿਆ ਤੇ ਉਹਨਾਂ ਨੇ ਵੀ ਕਾਫੀ ਇਹ ਨਿਊਜ਼ ਉਹਨਾਂ ਨੇ ਲਗਾਈ ਹੈਗੀ ਹੈ। ਉਹਨਾਂ ਵਾਸਤੇ ਹੋਰ ਜਾਣੇ ਵਾਸਤੇ ਕੀ ਕਹਿਣਾ ਚਾਹੋਗੇ?
ਸਰ, ਉਹਨਾਂ ਲਈ ਫਿਰ ਜਿੱਦਾਂ ਕਿ ਹੁਣ ਨਹੀਂ ਕਈ, ਜਿੱਦਾਂ ਕਿ ਹੁਣ ਮੈਨੂਫੈਕਚਰਿੰਗ ਯੂਨਿਟ ਨਹੀਂ ਰੁਕ ਰਹੇ, ਅੱਗੇ ਸਪਲਾਈ ਹੋ ਰਹੀ ਹੈ ਡੋਰ ਦੀ, ਤੇ ਇਹਦੀ ਸੇਫਟੀ ਲਈ ਆਪਾਂ ਨੂੰ ਗਲਵਜ਼ ਪਾਣੇ ਚਾਹੀਦੇ ਆ, ਠੀਕ ਹੈ, ਤੇ ਆਪਣਾ ਫੇਸ ਕਵਰ ਕਰਨਾ ਚਾਹੀਦਾ ਔਰ ਸ਼ੋਲ ਵਗੈਰਾ ਲੈਣੀ ਚਾਹੀਦੀ ਹੈ ਤਾਂ ਕਿ ਆਪਾਂ ਆਪਣੀ ਸੇਫਟੀ ਖੁਦ ਕਰ ਸਕੀਏ।
ਅੱਜ ਫਿਰ ਇੰਜੋਇਮੈਂਟ ਕੀਤਾ ਕੱਚੇ ਧਾਗੇ ਨਾਲ?
ਹਾਂਜੀ ਸਰ, ਪੂਰਾ।
ਨੱਚ ਟੱਪ ਕੇ ਵੀ ਕੀਤਾ?
ਹਾਂਜੀ ਸਰ, ਪੂਰਾ ਕੀਤਾ।
ਕੀ ਮੈਸੇਜ ਦੇਣਾ ਚਾਹੋਗੇ?
ਸਰ, ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਵੀ ਸਾਰੇ ਚੜ੍ਹਦੀ ਕਲਾ 'ਚ ਰਹਿਣ ਔਰ ਹੈਪੀ ਲੋਹੜੀ ਸਾਰਿਆਂ ਨੂੰ ਸਰ।
ਕੱਲ ਜਿਵੇਂ ਮਕਰ ਸੰਕ੍ਰਾਂਤੀ ਹੈ, ਲੁਧਿਆਣੇ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਹੈ?
ਸਰ, ਉਹਦੇ ਲਈ ਸਭ ਨੂੰ ਇਹ ਮੈਸੇਜ ਹੈ ਵੀ ਆਪਣਾ ਮੰਦਰ ਸਵੇਰੇ ਜਾਓ ਔਰ ਪਾਠ ਪੂਜਾ ਕਰੋ, ਤਾਂ ਉਸ ਤੋਂ ਬਾਅਦ ਆਪਣੇ ਦਿਨ ਦੀ ਸ਼ੁਰੂਆਤ ਕਰੋ ਔਰ ਸਭ ਨੂੰ ਹੈਪੀ ਮਕਰ ਸੰਕ੍ਰਾਂਤੀ, ਜੈ ਸ਼੍ਰੀ ਰਾਮ।
ਦੇਖੋ, ਇਹਨਾਂ ਨੇ ਕਿੰਨਾ ਅੱਛਾ ਮੈਸੇਜ ਦਿੱਤਾ ਹੈ, ਜੈ ਸ਼੍ਰੀ ਰਾਮ ਪਹਿਲਾਂ ਸਾਰਿਆਂ ਨਾਲ ਬੋਲ ਕੇ, ਔਰ ਇਹਨਾਂ ਨੇ ਇਹ ਕਿਹਾ ਹੈਗਾ ਕਿ ਜਿਹੜੀ ਹੈ ਚਾਈਨਾ ਡੋਰ ਦੀ ਹੈ ਵਰਤੋਂ ਉਹ ਨਾ ਕਰੋ, ਕੱਚੇ ਡੋਰ ਦੀ ਵਰਤੋਂ ਕਰੋ ਔਰ ਇੰਜੋਇਮੈਂਟ ਕਰੋ। ਔਰ ਹੋਰ ਜਾਣਾ ਵੀ ਆਪਾਂ ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਮ ਹੈ ਤੁਹਾਡਾ? ਭਾਜੀ, ਕੀ ਨਾਮ ਹੈ ਤੁਹਾਡਾ?
ਰਵਿੰਦਰ ਖੋਸਲਾ ਜੀ।
ਭਾਜੀ, ਕੀ ਗੱਲ ਢਿੱਲੇ ਢਿੱਲੇ ਬੋਲਦੇ ਪਏ?
ਨਹੀਂ ਨਹੀਂ।
ਠੀਕ ਹੋ?
ਮੈਂ ਤਾਂ ਮੈਸੇਜ ਸੁਣ ਰਿਹਾ, ਸਭ ਦਾ ਸੇਮ ਮੈਸੇਜ ਹੀ ਹੈ। ਵੀ ਚਾਈਨਾ ਡੋਰ।
ਤੇ ਕਿਵੇਂ ਲੱਗਦਾ? ਹਾਂਜੀ।
ਉਹ ਚਾਈਨਾ ਡੋਰ ਦੀ ਦਿੱਕਤ ਤਾਂ ਹੈਗੀ, ਜਦ ਦਾ ਇਹ ਆਈ ਹੈ ਜਦ ਦੀ ਫਿਰ ਮਤਲਬ ਇੰਟਰਸਟ ਹੀ ਖਤਮ ਹੋ ਗਿਆ ਪਤੰਗਬਾਜ਼ੀ 'ਚ। ਹੁਣ ਆਪਣੀਆਂ ਉਮਰਾਂ ਦੇ ਹਿਸਾਬ ਨਾਲ ਦੇਖਿਆ, ਪਹਿਲਾਂ ਪਤੰਗਾਂ ਦਾ ਮਜ਼ਾ ਹੀ ਅਲੱਗ ਹੁੰਦਾ ਸੀ।
ਤੇ ਅੱਜ ਮਜ਼ਾ ਨਹੀਂ ਆਇਆ?
ਮਜ਼ਾ ਤਾਂ ਆਇਆ ਵਾ, ਇਹ ਨਹੀਂ ਮੈਂ ਕਹਿ ਰਿਹਾ, ਪਰ ਜਿੱਦਾਂ ਦੀਆਂ ਖਬਰਾਂ ਸੁਣਦੇ ਆ ਜਾਂ ਜੋ ਵੀ ਹੈ ਚਾਈਨਾ ਡੋਰ ਬਾਰੇ, ਬਿਲਕੁਲ ਗਲਤ ਹੈਗੀ ਆ ਬਸ ਮੇਨ। ਹਾਂ, ਬਿਲਕੁਲ ਗਲਤ।
ਤੇ ਹੋਰ ਜਾਣਿਆਂ ਨੂੰ, ਲੁਧਿਆਣੇ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹ ਹੈ ਵੀ ਇਕੱਠੇ ਹੋ ਕੇ ਜਿਹੜਾ ਕਾਨੂੰਨ ਸਖਤ ਬਣਵਾਓ ਇਹਦੇ ਖਿਲਾਫ, ਆਉਣ ਵਾਲੀ ਜਿਹੜੀ ਲੋਹੜੀ ਹੈ ਇਹ ਤੋਂ ਵਧੀਆ ਮਨਾਈ ਜਾਵੇ, ਹੋਰ ਕੀ ਹੈ। 307, 302 ਦੀ ਧਾਰਾ ਜੋੜ ਕੇ ਅੰਦਰ ਟੰਗੇ ਹੋਣ 10-20 ਬੰਦੇ, ਫਿਰ ਆਪੇ ਅਕਲ ਟਿਕਾਣੇ ਆ ਜੂਗੀ। ਇਹ ਜ਼ਰੂਰੀ ਹੈ, ਕਹਿਣ ਦਾ ਮਤਲਬ ਹੈ ਤਾਂ ਕਤਲ ਦੇ ਹੀ, ਡੋਰ ਤਾਂ ਕਤਲ ਹੀ ਕਰ ਰਹੀ ਹੈ ਨਾ।
ਜੀ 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 ਜੀ
ਹੁਣ ਜੇ ਪ੍ਰਸ਼ਾਸਨ ਸਖਤ ਹੋਊਗਾ ਫੇਰ ਹੀ ਆਪਾਂ ਲੋਕ ਕੁਝ ਕਰ ਸਕਦੇ ਹਾਂ, ਤੇ ਇਕੱਲਾ ਦਾ ਫੈਮਿਲੀ ਦਾ ਕੁਝ ਕਰ ਨਹੀਂ ਸਕਦੀ। ਬਸ ਆਹੀ ਮੈਸੇਜ ਹੈ ਜਨਤਾ ਨੂੰ, ਹੋਰ ਕੀ ਹੈ। ਬਾਕੀ ਪ੍ਰਸ਼ਾਸਨ ਨੂੰ ਜੋ ਕਹਿਣਾ ਉਹਨਾਂ ਨੂੰ ਆਪ ਪਤਾ ਹੀ ਹੈ, ਪ੍ਰਸ਼ਾਸਨ ਨੂੰ ਸਭ ਪਤਾ ਹੁੰਦਾ।
ਜੀ, ਸੋ ਗੱਲਬਾਤ ਕੀਤੀ ਹੈ ਇਹ ਪੂਰੇ ਪਰਿਵਾਰ ਦੇ ਨਾਲ। ਦੇਖ ਸਕਦੇ ਹੋ ਕਿ ਇਹਨਾਂ ਨੇ ਹਰੇਕ ਨੇ ਇੱਕੋ ਹੀ ਗੱਲ ਕਹੀ ਹੈ ਕਿ ਜਿਹੜੀ ਚਾਈਨਾ ਡੋਰ ਦੀ ਹੈਗੀ ਹੈ ਵਰਤੋਂ ਉਹ ਨਾ ਕਰੋ, ਕੱਚੇ ਡੋਰ ਦੀ ਵਰਤੋਂ ਕਰੋ, ਇੰਜੋਇਮੈਂਟ ਕਰੋ, ਵਧੀਆ ਤਰੀਕੇ ਨਾਲ ਕਰੋ, ਖੂਬ ਨੱਚ ਟੱਪ ਕੇ ਹੈ ਆਪਣਾ ਵਰਤੋਂ ਕਰੋ। ਔਰ ਗੱਲਬਾਤ ਸਾਰੇ ਪੂਰੇ ਪਰਿਵਾਰ ਨਾਲ ਇਹਨਾਂ ਨਾਲ ਕੀਤੀ ਹੈਗੀ ਹੈ। ਔਰ ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗੇ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।